ਕੈਪਟਨ ਨਾਲ ਇਕੱਲੇ ਨਾਲ ਕਦੇ 1 ਟੂ 1 ਜਾਂ ਕੋਈ ਹੋਰ ਤਾਂ ਗੱਲਬਾਤ ਕਰਨ ਦਾ ਕੋਈ ਬਹੁਤਾ ਮੌਕਾ ਨਹੀਂ ਮਿਲਿਆ।
ਜੀ।
ਹਾਂ, ਇੱਕ ਵਾਰ ਜ਼ਰੂਰ ਉਹਨਾਂ ਨੇ ਦੱਸਿਆ ਸੀ, ਇੱਥੇ 9 ਸੈਕਟਰ 'ਚ ਕੇਵਲ ਢਿੱਲੋਂ ਦੇ ਘਰੇ ਬੈਠੇ ਸੀ, ਵੀ ਬੇਅੰਤ ਸਿੰਘ ਨੂੰ ਕਿਵੇਂ ਚੀਫ ਮਿਨਿਸਟਰ ਬਣਾਉਣ 'ਚ ਉਹਨਾਂ ਦਾ ਰੋਲ ਸੀ ਕੈਪਟਨ ਦਾ।
ਕੈਪਟਨ ਸਾਹਿਬ ਦਾ ਜੀ। ਜੀ।
ਤੇ ਇਸ ਗੱਲ ਦਾ ਖੁਲਾਸਾ ਉਜਾਗਰ ਸਿੰਘ ਨੇ ਆਪਦੀ ਕਿਤਾਬ 'ਚ ਵੀ ਕੀਤਾ ਵੀ ਉਹ ਕਹਿੰਦੇ ਵੀ ਮੇਰੇ ਕੋਲ ਇਹਨਾਂ ਨੇ ਤਾਂ ਇਹ ਦੱਸਿਆ ਵੀ ਮੈਂ ਬੇਅੰਤ ਸਿੰਘ ਤੇ ਉਜਾਗਰ ਸਿੰਘ ਨੇ ਜੋ ਲਿਖਿਆ, ਜੋ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਸੀ, ਉਹ ਕਹਿੰਦੇ ਮੇਰੇ ਕੋਲ ਆਏ ਅਵਤਾਰ ਬਰਾੜ ਤੇ ਅਵਤਾਰ ਕਾਤਰੋਂ
ਜੀ। ਜੀ। ਜੀ।
ਤੇ ਮੇਰੇ ਕੋਲ ਆਏ ਵੀ ਤੁਸੀਂ ਇੱਦਾਂ ਕਰਕੇ ਪਾਰਟੀ ਜਿੱਤ ਗਈ ਕਾਂਗਰਸ ਤੇ ਤੁਸੀਂ ਬੇਅੰਤ ਸਿੰਘ ਨੂੰ ਚੀਫ ਮਿਨਿਸਟਰ ਬਣਾਉਣ ਲਈ ਆਪਣਾ ਰੋਲ ਪਲੇ ਕਰੋ ਤੇ ਪਾਰਟੀ ਤਾਂ ਜਿਹੜੀ ਹੈ ਹਰਚਰਨ ਬਰਾੜ ਨੂੰ ਚੀਫ ਮਿਨਿਸਟਰ ਬਣਾਉਣਾ ਚਾਹੁੰਦੀ ਹੈ।
ਅੱਛਾ ਜੀ। ਜੀ।
ਤੇ ਕਹਿੰਦੇ ਅਮਰਿੰਦਰ ਸਿੰਘ ਕਹਿੰਦਾ ਮੈਂ ਵੀ ਕਿਹਾ ਵੀ ਯਾਰ ਹਰਚਰਨ ਬਰਾੜ ਤੋਂ ਤਾਂ ਪੰਜਾਬ ਸਾਂਭਣਾ ਨਹੀਂ, ਉਹ ਤਾਂ ਸੁਸਤ ਬੰਦਾ।
ਜੀ।
ਤਾਂ ਕਹਿੰਦੇ ਵੀ ਚਲੋ ਵੀ ਮੈਂ ਹੁਣ ਕਿਹਨੂੰ ਕਹਾਂ? ਉਹ ਕਹਿੰਦੇ ਜੀ ਤੁਸੀਂ ਤੁਹਾਡੀ ਮਾੜੀ ਮੋਟੀ ਇੱਜ਼ਤ ਤਾਂ ਸਾਰੀ ਕਰਦੇ ਨੇ, ਮਹਾਰਾਜਾ ਆਫ ਪਟਿਆਲਾ ਹੋ ਫਿਰ ਵੀ, ਤੇ PV Narasimha Rao ਨੂੰ ਕਹੋ।
ਜੀ। ਜੀ। ਜੀ।
ਚਲੋ ਕਹਿੰਦੇ ਮੈਂ ਨਰਸਿਮਹਾ ਰਾਓ ਦੇ ਮੈਸੇਜ ਛੱਡਿਆ ਤੇ ਮੇਰੀ ਅਗਲੇ ਦਿਨ ਜੇ ਰਾਤ ਨੂੰ ਅਮਰਿੰਦਰ ਆਪਣੇ ਨਰਸਿਮਹਾ ਰਾਓ ਨਾਲ ਗੱਲ ਹੋ ਗਈ। ਚਲੋ ਕਹਿੰਦੇ ਪਹਿਲਾਂ ਤਾਂ ਮੈਂ ਵਧਾਈ ਦਿੱਤੀ ਵੀ ਜੀ ਤੁਸੀਂ ਪੰਜਾਬ ਜਿੱਤ ਲਿਆ, ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਫਿਰ ਮੈਂ ਕਿਹਾ ਵੀ ਚਲੋ ਜੀ ਹੁਣ ਤੁਸੀਂ ਕਿਸੇ ਬੰਦੇ ਨੂੰ ਚੰਗੇ ਨੂੰ ਚੀਫ ਮਿਨਿਸਟਰ ਬਣਾਇਓ ਜਿਹੜਾ ਪੰਜਾਬ ਸੰਭਾਲ ਲਏ, ਅਦਰਵਾਈਜ਼ ਪੰਜਾਬ ਦੇ ਹਾਲਾਤ ਬਹੁਤ ਖਰਾਬ ਨੇ, ਐਵੇਂ ਪੰਜਾਬ ਨੂੰ ਕੋਈ ਖਰਾਬ ਨਾ ਕਰ ਦੇ।
ਜੀ। ਜੀ।
ਤਾਂ ਕਹਿੰਦੇ ਤੁਸੀਂ ਦੱਸੋ। ਕਹਿੰਦੇ ਜੀ ਮੈਂ ਤਾਂ ਕੀ ਦੱਸਣਾ ਵੀ ਤੁਸੀਂ ਹਰਚਰਨ ਬਰਾੜ ਨੂੰ CM ਨਾ ਬਣਾ ਦਿਓ, ਉਹ ਤਾਂ ਪੰਜਾਬ ਨੂੰ ਦਾ ਭੱਠਾ ਬਿਠਾ ਦੂ, ਵੀ ਮੈਂ ਤਾਂ ਸੁਣਿਆ ਉਹਨੂੰ ਤੁਸੀਂ ਬਣਾ ਰਹੇ ਹੋ ਤੇ ਬੇਅੰਤ ਸਿੰਘ ਮੈਨੂੰ ਲੱਗਦਾ ਵੀ ਇਸ ਗੱਲ ਲਈ ਠੀਕ ਹੈ।
ਅੱਛਾ ਜੀ। ਜੀ ਜੀ। ਜੀ।
ਕਹਿੰਦੇ ਚਲੋ ਮੈਂ ਇਹਨਾਂ ਨੂੰ ਫਿਰ ਮੈਸੇਜ ਲਾਤਾ। ਮਤਲਬ ਇਹ ਗੱਲ ਅਮਰਿੰਦਰ ਸਿੰਘ ਨੇ ਕਲੇਮ ਕੀਤੀ ਵੀ ਬੇਅੰਤ ਸਿੰਘ ਨੂੰ ਕਿਵੇਂ ਚੀਫ ਮਿਨਿਸਟਰ ਬਣਾਉਣ ਦੇ ਵਿੱਚ ਉਹਨਾਂ ਦਾ ਰੋਲ ਸੀ।
ਬਣਾਉਣ ਦੇ ਵਿੱਚ ਮੇਰਾ ਯੋਗਦਾਨ।
ਹਾਲਾਂਕਿ ਬੇਅੰਤ ਸਿੰਘ ਬਾਰੇ ਇਹ ਵੀ ਲਿਖਦਾ ਹੈ ਜੋ ਉਜਾਗਰ ਸਿੰਘ ਕਿਤਾਬ 'ਚ ਵੀ ਅਮਰਿੰਦਰ ਸਿੰਘ ਨੂੰ ਕਾਂਗਰਸ ਨਹੀਂ ਜੁਆਇਨ ਕਰਨ ਦਿੱਤੀ ਬੇਅੰਤ ਸਿੰਘ ਨੇ ਜਿਉਂਦੇ ਜੀ।
ਅੱਛਾ ਜੀ, ਅੱਛਾ ਅੱਛਾ, ਬਿਲਕੁਲ, ਰਾਜਨੀਤੀ ਦੇਖੋ ਜੀ, ਜੀ ਜੀ।
ਤੁਸੀਂ ਇੱਕ ਇਹ ਦੇਖੋ, ਰਾਜਨੀਤੀ ਦੇਖੋ ਵੀ ਬੰਦਾ ਚੀਫ ਮਿਨਿਸਟਰ ਬਣਨ ਦੇ ਵਿੱਚ ਰੋਲ ਪਲੇ ਕਰਦਾ, ਉਹਨੂੰ ਕਾਂਗਰਸ ਵੀ ਜੁਆਇਨ ਨਹੀਂ ਕਰਨ ਦਿੰਦੇ।
ਜੀ।
ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਹੀ ਤੁਹਾਡੇ ਯਾਦ ਹੋਊ ਰੌਲਾ ਪਿਆ ਸੀ, ਇੱਕ ਲੇਡੀ ਦੀਆਂ ਪਿਕਚਰ ਜਿਹੜੀਆਂ ਅਮਰਿੰਦਰ ਸਿੰਘ ਨਾਲ ਰਿਲੀਜ਼ ਹੋਈਆਂ ਸੀ ਹਾਂ, ਪਾਇਲਟ ਔਰਤ ਨਾਲ, ਉਹ ਵੀ ਉਸੇ ਦੌਰ 'ਚ ਹੋਈਆਂ, ਉਹ ਵੀ ਐਲੀਗੇਸ਼ਨ ਜਿਹੜੇ ਆ ਉਹ ਸਰਕਾਰ 'ਤੇ ਲੱਗੇ ਵੀ ਇਹਨਾਂ ਨੇ ਉਹ ਕਰਾਇਆ ਹੈਗਾ।
ਜਹਾਜ਼ ਵਾਲੇ ਕੇਸ ਦੇ ਵਿੱਚ। ਜੀ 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 ਜੀ, ਬਿਲਕੁਲ ਜੀ, ਬਿਲਕੁਲ ਕਰਾਇਆ ਜੀ। ਠੀਕ ਹੈ, ਠੀਕ ਹੈ।